ਆਹ ਵੀਡੀਓ ਪੂਰੀ ਅੱਗ ਵਾਂਗ ਵਾਇਰਲ ਹੋ ਰਹੀ ਹੈ। ਇਹ ਵੀਡੀਓ ਵੈਸੇ ਅਮਰੀਕਾ ਦੇ brazil ਦੇਸ਼ ਦੀ ਹੈ। ਜਿਹੜਾ ਤੁਸੀਂ ਇਹ ਬੰਦਾ ਦੇਖ ਰਹੇ ਹੋ, ਬੰਦੇ ਦੇ ਨਾਲ ਜਿਹੜਾ ਬਲਦ ਹੈ, ਇਹਨਾਂ ਦੀ ਜਿਹੜੀ ਸਟੋਰੀ ਹੈ ਨਾ, ਜਦੋਂ ਤੁਸੀਂ ਸਟੋਰੀ ਜਾਣੋਗੇ ਤਾਂ ਤੁਸੀਂ ਹੈਰਾਨ ਰਹਿ ਜਾਣਾ। ਇਹ ਸਟੋਰੀ ਇਸ ਬਲਦ ਦੀ ਹੈ। ਜਦੋਂ ਮਾਲਕ ਇਸ ਦਾ ਘਰੇ ਨਹੀਂ ਆਇਆ, ਇਹ ਬਲਦ ਘਰੋਂ ਆਪਣੇ ਮਾਲਕ ਨੂੰ ਲੱਭਣ ਲਈ ਤੁਰ ਪਿਆ। ਪਿੰਡ ਦੇ ਵਿੱਚੋਂ ਗੇੜਾ ਮਾਰਦੇ ਮਾਰਦਿਆਂ ਇਸ ਨੇ ਆਪਣੀ ਸਮੈਲ ਨਾਲ ਜਿਹੜਾ ਉੱਥੇ ਲੱਭਣਾ ਸ਼ੁਰੂ ਕਰ ਦਿੱਤਾ ਆਪਣੇ ਮਾਲਕ ਨੂੰ। ਤੇ ਆਖਰਕਾਰ ਇਹਨਾਂ ਨੂੰ ਇੱਕ ਪਿੰਡ ਦੇ ਕੋਨੇ ਤੇ, ਜਿੱਥੇ ਸਾਰੇ ਦੋਸਤ ਇਕੱਠੇ ਬਹਿ ਕੇ ਇੰਜੋਏ ਕਰ ਰਹੇ ਸੀ, ਦਾਰੂ ਦੂਰੂ ਪੀ ਰਹੇ ਸੀ, ਉੱਥੇ ਜਾ ਕੇ ਇਹਨਾਂ ਨੇ ਆਪਣੇ ਦੋਸਤ ਨੂੰ, ਆਪਣੇ ਮਾਲਕ ਨੂੰ ਲੱਭਿਆ। ਬਲਦ ਨੇ ਦੇਖ ਮਾਲਕ ਨੂੰ ਨਾ ਤੇ ਆਪਣੇ ਨੱਕ ਨਾਲ, ਆਪਣੇ ਸਿਰ ਨਾਲ ਇੱਦਾਂ ਠੁੱਡਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇਹ ਚੀਜ਼ ਉੱਥੇ ਦੇ ਜਿਹੜੇ ਲਾਗੇ ਦੋਸਤ ਬੈਠੇ ਸਨ, ਉਹਨਾਂ ਨੇ ਦੱਸਿਆ ਵੀ ਇੱਦਾਂ ਉੱਥੇ ਇਹ ਚੀਜ਼ ਹੋਈ ਤੇ ਵੀ ਜਦੋਂ ਬਲਦ ਉੱਥੇ ਪਹੁੰਚਿਆ ਤਾਂ ਬਲਦ ਨੇ ਆਪਣੇ ਸਿਰ ਨਾਲ ਕਿਹਾ ਆਪਣੇ ਮਾਲਕ ਨੂੰ ਵੀ ਉੱਠ, ਚੱਲ ਚੱਲੀਏ। ਬਲਦ ਦੀ ਹਿਲਜੁਲ ਤੋਂ ਤੰਗ ਆ ਕੇ ਮਾਲਕ ਨੇ ਪੈਰਾਂ ਤੇ ਖੜ੍ਹੇ ਹੋ ਕੇ ਜਾਣ ਦਾ ਫੈਸਲਾ ਕੀਤਾ। ਤੇ ਤੁਸੀਂ ਦੇਖ ਸਕਦੇ ਹੋ ਵੀ ਬਲਦ ਨੇ ਜਦੋਂ ਜਾਣ ਲੱਗਿਆ, ਮਾਲਕ ਪਤਾ ਸੀ ਵੀ ਮਾਲਕ ਨੇ ਦਾਰੂ ਪੀਤੀ ਹੋਈ ਹੈ, ਵੀ ਸ਼ਰਾਬੀ ਹੈ, ਉਹ ਚੱਲ ਨਹੀਂ ਸਕਦਾ। ਪਿੱਛੇ ਸਪੋਰਟ ਲਾ ਕੇ ਸਿਰ ਦੇ ਨਾਲ ਇੱਦਾਂ ਪਿਆਰ ਨਾਲ, ਇੱਦਾਂ ਨਹੀਂ ਵੀ ਜਾਨਵਰ ਆ ਬਹੁਤ ਵੱਡਾ ਵੀ ਮੈਂ ਇਹਨੂੰ ਧੱਕਾ ਮਾਰ ਦੇਵਾਂ, ਨਹੀਂ। ਇੰਨੀ loyalty, ਇੰਨਾ ਪਿਆਰ ਆਪਣੇ ਕਿਸੇ ਜਾਨਵਰ ਦਾ, ਮੰਨ ਲਓ ਕਿਸੇ ਇਨਸਾਨ ਨਾਲ, ਇਹ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਵੱਡੀ ਜਿਹੜੀ ਇਹ ਗੱਲ ਹੈ ਵੀ ਇੰਨੇ ਪਿਆਰ ਨਾਲ ਲਿਆਣਾ, ਵੀ ਪਤਾ ਵੀ ਦਾਰੂ ਪੀਤੀ ਹੋਈ ਹੈ, ਵੀ ਕਿਤੇ ਡਿੱਗ ਨਾ ਜਾਵੇ, ਸਪੋਰਟ ਨਾਲ, ਸਿਰ ਨਾਲ ਸਪੋਰਟ ਲਾ ਕੇ ਇੱਦਾਂ ਲਿਆਣਾ ਬਹੁਤ ਵੱਡੀ ਗੱਲ ਹੈ। ਤੁਸੀਂ ਇਮੇਜਿਨ ਕਰੋ ਵੀ ਜਿਹੜੇ ਇਨਸਾਨ ਨੇ ਵੀਡੀਓ ਜਿਹੜਾ ਸ਼ੂਟ ਕਰ ਰਹੇ ਆ, ਜਿਹਨੇ ਵੀਡੀਓ ਬਣਾਈ ਹੈ, ਤੁਸੀਂ ਦੇਖੋ ਵੀ ਜਿਹੜਾ ਮਾਲਕ ਹੈ ਉਹ ਕੁਛ ਟਾਈਮ ਰੁਕ ਕੇ ਉਹਦੇ ਨਾਲ ਗੱਲ ਕਰਨੀ ਚਾਹੁੰਦਾ ਦੂਜੇ ਬੰਦੇ ਨਾਲ, ਤਾਂ ਜਿਹੜਾ ਬਲਦ ਹੈ ਪਿੱਛੋਂ ਉਹ ਉਹਨੂੰ ਗੱਲ ਨਹੀਂ ਕਰਨ ਦੇ ਰਿਹਾ। ਵੀ ਦੇਖੋ ਉਹਨੂੰ ਕਿੰਨਾ ਫਿਕਰ ਹੈ ਆਪਣੇ ਮਾਲਕ ਦਾ, ਕਿੰਨਾ ਸਤਿਕਾਰ ਹੈ ਉਹਦਾ, ਵੀ ਪਤਾ ਵੀ ਮਾਲਕ ਨੇ ਦਾਰੂ ਪੀਤੀ ਹੋਈ ਹੈ, ਆਪ ਨਹੀਂ ਚੱਲ ਸਕਦਾ। ਉਹਨੇ ਮਤਲਬ ਦੇਖੋ ਆਪਣਾ ਸਿਰ ਨਾਲ ਸਪੋਰਟ ਲਾ ਕੇ, ਵੀ ਕਿਤੇ ਬਹੁਤਾ ਜ਼ਿਆਦਾ ਜ਼ੋਰ ਵੀ ਨਾ ਲਾਇਆ ਉਹਨੇ, ਵੀ ਯਾਨੀ ਕਿ ਨੋਰਮਲ ਸਪੋਰਟ ਨਾਲ ਆਪਣੇ ਮਾਲਕ ਨੂੰ ਘਰੇ ਲੈ ਕੇ ਜਾ ਰਹੇ ਆ। ਵੀ ਪਤਾ ਵੀ ਜੇ ਕਦੇ ਰਸਤੇ ਰਹਿ ਗਿਆ ਉਹ ਜਾਂ ਕਿਤੇ ਯਾਰਾਂ ਦੋਸਤਾਂ ਨਾਲ ਹੋਰ ਬਹਿ ਗਿਆ ਕਿਤੇ, ਐਵੇਂ ਕਿਤੇ ਇੱਥੇ ਨਾ ਰਹਿ ਜਾਵੇ। ਤੋ ਦੇਖੋ ਜਿਹੜੀ loyalty ਹੈ, ਜਿਹੜਾ ਪਿਆਰ ਹੈ ਜਾਨਵਰ ਦਾ ਇਨਸਾਨ ਨਾਲ, ਉਹ ਕਿੰਨਾ ਗੂੜ੍ਹਾ ਰਿਸ਼ਤਾ ਏ। ਸਾਡੇ ਵਾਸਤੇ ਇੱਕ ਇਹ ਮੰਨ ਲਓ ਇੱਕ ਸਟੋਰੀ ਹੈ, ਇੱਕ ਰਿਫਲੈਕਸ਼ਨ ਹੈ, ਜਿਹਦੇ ਨਾਲ ਸਾਨੂੰ ਇੱਕ ਸਿੱਖਿਆ ਮਿਲਦੀ ਹੈ ਵੀ ਜਿਹੜਾ ਪਿਆਰ ਹੈ, ਜਿਹੜਾ ਵੀ ਇਸ ਤਰ੍ਹਾਂ ਜਿਹੜਾ ਪਿਆਰ ਵੀ ਇੱਦਾਂ ਵੀ ਹੋ ਸਕਦਾ। ਵੀ ਸਾਡਾ ਦੇਖੋ ਆਮ ਐਸੇ ਕੇਸ ਦੇਖਣ ਨੂੰ ਮਿਲ ਜਾਂਦਾ ਵੀ ਜਦੋਂ ਚਾਰ ਦੋਸਤ ਇਕੱਠੇ ਬੈਠੇ ਹੋਣ, ਜੇ ਇੱਕ ਅੱਧਾ ਸ਼ਰਾਬੀ ਹੋ ਜਾਵੇ ਤਾਂ ਕਿੱਦਾਂ ਆਪਾਂ ਛੱਡ ਕੇ ਜਾਂ ਦੂਆ ਬੰਦਾ ਛੱਡ ਕੇ ਆਪੇ ਨਿਕਲ ਜਾਂਦਾ ਇਕੱਲਾ, ਵੀ ਆਪੇ ਆਊਂਗਾ ਬਾਈ ਉਹ। ਇਹ ਦੇਖੋ ਵੀ ਇੱਕ ਜਾਨਵਰ ਦਾ, ਕਿੱਡਾ ਵੱਡਾ ਜਾਨਵਰ ਹੈ, ਵੀ ਉਹਦਾ ਕਿੰਨਾ ਪਿਆਰ ਹੈ ਆਪਣੇ ਮਾਲਕ ਨਾਲ। ਸੋ ਜਿਹੜੀ ਸਟੋਰੀ ਕਿਵੇਂ ਲੱਗੀ ਤੁਹਾਨੂੰ? ਬੜੀ ਮੇਰੇ ਤਾਂ ਦਿਲ ਨੂੰ ਛੂਹ ਗਈ, ਤਾਂ ਮੈਂ ਸਟੋਰੀ ਇਹ ਬਣਾਈ। ਸੋਚੋ, ਮੈਂ ਕਿਹਾ ਚਲੋ ਇਹ ਸਟੋਰੀ ਸਾਰਿਆਂ ਨਾਲ ਸਾਂਝੀ ਕਰਦੇ ਹਾਂ ਵੀ ਕਿੰਨੀ ਜਿਹੜੀ ਪਿਆਰੀ ਸਟੋਰੀ ਹੈ ਇਹ।